ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਆਟੇ ਦੀ ਬਰਫ਼ੀ। ਹਲਵਾਈ ਨਾਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਅਸੀਂ ਘਰ 'ਚ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਸਾਨੂੰ ਨਾ ਤਾਂ ਖੋਏ ਦੀ ਲੋੜ ਹੈ, ਨਾ ਮਿਲਕ ਪਾਊਡਰ ਦੀ, ਤੇ ਘਰ ਦੇ ਹੀ ਸਮਾਨ ਨਾਲ ਅੱਜ ਅਸੀਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਆਪਾਂ ਸਮਾਨ ਜਿਹੜਾ ਸਾਰਾ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ। ਤੇ ਇਹ ਲਈ ਹੈ ਮੈਂ 2 ਚਮਚ ਸੂਜੀ, ਛੋਟੇ 2 ਚਮਚ ਸੂਜੀ ਲਈ ਹੈ। ਬਰੀਕ ਮੋਟੀ ਜਿਹੜੀ ਤੁਹਾਡੇ ਕੋਲ ਹੈਗੀ ਹੈ, ਉਹੀ ਤੁਸੀਂ ਲੈ ਸਕਦੇ ਹੋ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਪਹਿਲਾਂ ਦੁੱਧ। ਦੁੱਧ ਆਪਾਂ ਜਿਹਾ ਹੀ ਪਾਵਾਂਗੇ ਜਿਹਦੇ ਵਿੱਚ ਆਪਣੀ ਜਿਹੜੀ ਸੂਜੀ ਡੁੱਬ ਜਾਵੇ। ਸੂਜੀ ਨੂੰ ਆਪਾਂ ਹਲਕਾ ਜਿਹਾ ਹੀ ਡਬੋਣਾ ਹੈ, ਬਸ ਇੰਨਾ ਕੁ ਆਪਾਂ ਨੇ ਦੁੱਧ ਪਾਉਣਾ ਜਿਹਦੇ ਵਿੱਚ ਸੂਜੀ ਆਪਣੀ ਭਿੱਜ ਜਾਵੇ। ਬਸ ਥੋੜ੍ਹਾ ਜਿਹਾ ਇਹਨੂੰ ਮਿਕਸ ਕਰਕੇ ਆਪਾਂ ਇਹਨੂੰ ਰੱਖ ਦੇਵਾਂਗੇ ਸਾਈਡ 'ਤੇ, ਤਾਂ ਕਿ ਇਹ ਫੁੱਲ ਸਕੇ। ਤੇ ਥੋੜ੍ਹੀ ਦੇਰ ਦੇ ਵਿੱਚ, 5 ਮਿੰਟ 'ਚ ਇਹ ਜਿਹੜੀ ਹੈ ਸੂਜੀ 5 ਤੋਂ 10 ਮਿੰਟ 'ਚ ਇਹ ਫੁੱਲ ਕੇ ਤਿਆਰ ਹੋ ਜਾਏਗੀ। ਉਨੀ ਦੇਰ ਆਪਾਂ ਗੈਸ ਦੇ ਉੱਤੇ ਰੱਖ ਦਿੱਤੀ ਹੈ ਕੜਾਹੀ, ਤੇ ਕੜਾਹੀ ਦੇ ਵਿੱਚ ਆਪਾਂ ਹੁਣ ਲਵਾਂਗੇ ਕਣਕ ਦਾ ਆਟਾ, ਜਿਹਦੇ ਨਾਲ ਆਪਾਂ ਰੋਟੀ ਬਣਾਉਂਦੇ ਹਾਂ। ਉਹੀ ਆਪਾਂ ਆਟੇ ਨਾਲ ਅੱਜ ਅਸੀਂ ਬਰਫੀ ਬਣਾ ਕੇ ਤਿਆਰ ਕਰਾਂਗੇ। ਤੇ ਆਟੇ ਨੂੰ ਹੁਣ ਆਪਾਂ ਕਰਾਂਗੇ ਡਰਾਈ ਰੋਸਟ। ਇਹਦੇ ਵਿੱਚ ਅਸੀਂ ਘਿਓ ਕੁਛ ਵੀ ਨਹੀਂ ਪਾਉਣਾ ਹੈਗਾ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਡਰਾਈ ਰੋਸਟ ਕਰੀ ਜਾਵਾਂਗੇ, ਲਗਾਤਾਰ ਚਲਾਉਂਦੇ ਰਵਾਂਗੇ। ਤੇ ਜਦੋਂ ਵੀ ਜੀ ਕਰੇ ਬੱਚਿਆਂ ਦਾ ਜਾਂ ਫਿਰ ਘਰ 'ਚ ਮਹਿਮਾਨ ਆ ਜਾਣ, ਤੇ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਨਾਲ ਮੈਂ ਲੈ ਲਿਆ 2 ਵੱਡੇ ਚਮਚ ਵੇਸਣ। ਜਿਹੜਾ ਵੇਸਣ ਦਾ ਟੇਸਟ ਇਹ ਬਹੁਤ ਵਧੀਆ ਆਉਂਦਾ, ਵੱਖਰਾ ਜਿਹਾ ਹੀ ਟੇਸਟ ਆਉਂਦਾ ਇਹਦੇ ਵਿੱਚ। ਤੇ ਤੁਸੀਂ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ ਇਸੇ ਤਰ੍ਹਾਂ। ਤਾਂ ਦੇਖੋ, ਇਹਨੂੰ ਆਪਾਂ ਡਰਾਈ ਰੋਸਟ ਕਰ ਲੈਣਾ ਹੈ, ਤੇ ਇਹਦੇ ਨਾਲ ਜਿਹੜਾ ਸਾਡਾ ਕੰਮ ਹੈ ਥੋੜ੍ਹਾ ਛੇਤੀ ਹੋ ਜਾਂਦਾ। ਤੇ ਜੇ ਅਸੀਂ ਘਿਓ ਪਾ ਦਿੰਦੇ ਤੇ ਘਿਓ ਨਾਲ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ। ਤੇ ਆਪਾਂ ਆਟੇ ਨੂੰ ਉਦੋਂ ਤੱਕ ਭੁੰਨਣਾ ਜਦ ਤੱਕ ਇਹਦਾ ਕਲਰ ਥੋੜ੍ਹਾ ਜਿਹਾ ਬਰਾਊਨ ਨਹੀਂ ਹੋ ਜਾਂਦਾ ਤੇ ਇਹਦੇ ਵਿੱਚੋਂ ਇੱਕ ਖੁਸ਼ਬੂ ਜਿਹੀ ਨਹੀਂ ਨਿਕਲਣ ਲੱਗ ਜਾਂਦੀ, ਉਦੋਂ ਤੱਕ ਆਪਾਂ ਇਹਨੂੰ ਚਲਾਉਂਦੇ ਰਵਾਂਗੇ ਇਸੇ ਤਰ੍ਹਾਂ। ਤੇ ਫਲੇਮ ਨੂੰ ਮੀਡੀਅਮ ਟੂ ਲੋ ਹੀ ਰੱਖਾਂਗੇ ਆਪਾਂ, ਹਾਈ ਨਹੀਂ ਰੱਖਣਾ, ਹਾਈ ਤੋਂ ਥੋੜ੍ਹਾ ਜਿਹਾ ਘੱਟ ਹੀ ਰੱਖਾਂਗੇ ਆਪਾਂ, ਤਾਂ ਕਿ ਜਿਹੜਾ ਆਪਾਂ ਆਟਾ ਹੈ ਉਹ ਜਲਣਾ ਨਹੀਂ ਚਾਹੀਦਾ। ਤਾਂ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਚਲਾਉਂਦੇ ਰਵਾਂਗੇ, ਲਗਾਤਾਰ ਇਹਨੂੰ ਚਲਾ ਕੇ ਆਪਾਂ ਬਰਾਊਨ ਕਰ ਲਵਾਂਗੇ ਆਟੇ ਨੂੰ। ਤੇ ਘਰ ਦੇ ਵਿੱਚ ਹੀ ਆਪਾਂ ਬਣਾ ਕੇ ਤਿਆਰ ਕਰ ਲੈਂਦੇ ਹਾਂ, ਹਲਵਾਈ ਤੋਂ ਤੇ ਬਹੁਤ ਹੀ ਵਧੀਆ ਘਰ ਦੇ ਵਿੱਚ ਹੀ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਘਰ ਦੇ ਹੀ ਸਮਾਨ ਵਿੱਚ ਜਿਹੜਾ ਵੀ ਆਪਾਂ ਸਮਾਨ ਇਹਦੇ ਵਿੱਚ ਪਾਉਣਾ ਹੈ ਤੇ ਉਹ ਸਾਰੀ ਕਿਚਨ ਦੇ ਵਿੱਚ ਅਵੇਲੇਬਲ ਹੁੰਦਾ ਹੀ ਹੈ, ਤੇ ਆਪਾਂ ਨੂੰ ਕੁਛ ਵੀ ਬਾਹਰੋਂ ਲਿਆਉਣ ਦੀ ਲੋੜ ਨਹੀਂ ਹੈਗੀ। ਜਿਹੜਾ ਵੀ ਸਮਾਨ ਹੈ ਆਪਣੀ ਰਸੋਈ ਦੇ ਵਿੱਚ ਹੁੰਦਾ ਹੀ ਹੈ। ਤਾਂ ਇਹਨੂੰ ਦੇਖੋ ਆਪਾਂ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਆਟੇ ਦਾ, ਤੇ ਇਹਨੂੰ ਲਗਾਤਾਰ ਥੋੜ੍ਹਾ ਜਿਹਾ ਹੋਰ ਚਲਾਵਾਂਗੇ ਆਪਾਂ। 2 ਕੁ ਮਿੰਟ ਹੋਰ ਇਹਨੂੰ ਲੱਗਣਗੇ, 2 ਤੋਂ 3 ਮਿੰਟ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਚਲਾ ਲੈਂਦੇ ਹਾਂ, ਉਨੀ ਹੀ ਆਪਣੀ ਬਰਫੀ ਜਿਹੜੀ ਹੈ ਵਧੀਆ ਬਣ ਕੇ ਤਿਆਰ ਹੋਏਗੀ। ਤਾਂ ਦੇਖੋ, ਇਹਨੂੰ ਮੈਂ ਲਗਾਤਾਰ ਇਸੇ ਤਰ੍ਹਾਂ ਹੀ ਚਲਾਉਂਦੀ ਰਵਾਂਗੀ।
ਤੇ ਇਹ ਜਿਹੜੀ ਰੈਸਪੀ ਹੈ 10 ਤੋਂ 12 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਦੇਖੋ, ਇੱਥੇ ਆਪਾਂ ਹੁਣ ਦੇਖ ਲੈਂਦੇ ਜਿਹੜੀ ਆਪਣੀ ਸੂਜੀ ਹੈ ਉਹ ਵੀ ਫੁੱਲ ਚੁੱਕੀ ਹੈ। ਇਹਨੂੰ ਥੋੜ੍ਹਾ ਜਿਹਾ ਆਪਾਂ ਮਿਕਸ ਕਰ ਦਿੰਦੇ ਹਾਂ। ਦੇਖੋ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਤਾ ਹੈ ਯੈਲੋ ਫੂਡ ਕਲਰ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਹਾਡੇ ਕੋਲ ਹੈਗਾ ਤਾਂ ਪਾ ਸਕਦੇ ਹੋ, ਜੇ ਕੇਸਰ ਹੈ ਤਾਂ ਤੁਸੀਂ ਕੇਸਰ ਵੀ ਪਾ ਸਕਦੇ ਹੋ। ਇਹਦੇ ਨਾਲ ਥੋੜ੍ਹਾ ਜਿਹਾ ਕਲਰ ਬਰਫੀ ਦਾ ਵਧੀਆ ਆ ਜਾਂਦਾ ਹੈ। ਤਾਂ ਹੁਣ ਆਪਾਂ ਇਹਨੂੰ ਮਿਕਸ ਕਰਕੇ ਰੱਖ ਦਿੱਤਾ ਹੈ। ਤਾਂ ਸੂਜੀ ਜਿਹੜੀ ਆਪਣੀ ਬਿਲਕੁਲ ਮਿਕਸ ਹੋ ਚੁੱਕੀ ਹੈ, ਸੂਜੀ ਕਾਫੀ ਫੁੱਲ ਵੀ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਕੇ ਸਾਰੀ ਇਹਦੇ ਵਿੱਚ ਕੜਾਹੀ 'ਚ ਦੇਣੀ ਆਪਾਂ ਨੇ। ਆਟਾ ਆਪਣਾ ਜਿਹੜਾ ਸੀ ਸਾਰਾ ਚੰਗੀ ਤਰ੍ਹਾਂ ਭੁੰਨ ਗਿਆ ਸੀ, ਇਹਦੇ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ ਹੈ ਬਹੁਤ ਵਧੀਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰਨਾ, ਕੋਈ ਵੀ ਇਹਦੇ ਵਿੱਚ ਗੁਠਲੀ ਨਹੀਂ ਰਹਿਣੀ ਚਾਹੀਦੀ। ਤਾਂ ਲਗਾਤਾਰ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਚਲਾਉਂਦੇ ਰਵਾਂਗੇ। ਤੇ ਹੁਣ ਮੈਂ ਇਹਦੇ ਵਿੱਚ ਸਿਰਫ 1 ਚਮਚ ਦੇਸੀ ਘਿਓ ਪਾ ਦਿੱਤਾ ਹੈ। ਤੇ 1 ਚਮਚ ਦੇਸੀ ਘਿਓ ਆਪਾਂ ਨੇ ਜ਼ਰੂਰ ਪਾਉਣਾ ਤਾਂ ਕਿ ਇਹਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਬਰਫੀ ਦੀ ਸ਼ਾਈਨਿੰਗ ਆ ਜਾਏਗੀ ਤੇ ਟੇਸਟ ਵਿੱਚ ਵੀ ਥੋੜ੍ਹੀ ਵਧੀਆ ਲੱਗੇਗੀ। ਤੇ ਘਿਓ ਵੀ ਆਪਾਂ ਜ਼ਿਆਦਾ ਯੂਜ਼ ਨਹੀਂ ਕੀਤਾ, ਬਹੁਤ ਹੀ ਹੈਲਦੀ ਜਿਹੀ ਰੈਸਪੀ ਹੈ। ਤਾਂ ਹੁਣ ਇਹਨੂੰ ਮਿਕਸ ਕਰ ਦਿੱਤਾ ਆਪਾਂ ਘਿਓ ਨੂੰ। ਹੁਣ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਮਲਾਈ। ਇਹ ਫਰੈਸ਼ ਮਲਾਈ ਹੈ, ਤਾਜ਼ੀ ਮਲਾਈ ਹੈ ਤੇ ਜ਼ਿਆਦਾ ਮਲਾਈ ਨਹੀਂ ਲਈ ਮੈਂ, ਥੋੜ੍ਹੀ ਜਿਹੀ ਮਲਾਈ ਲਈ ਹੈ। 3 ਤੋਂ 4 ਚਮਚ ਮਲਾਈ ਸੀ ਫਰੈਸ਼, ਉਹ ਮੈਂ ਇਹਦੇ ਵਿੱਚ ਪਾ ਦਿੱਤੀ ਹੈ। ਇਹਦੇ ਨਾਲ ਜਿਹੜੀ ਆਪਣੀ ਬਰਫੀ ਹੈ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਏਗੀ। ਤੇ ਜੇ ਤੁਹਾਡੇ ਕੋਲ ਮਿਲਕ ਪਾਊਡਰ ਹੈ ਤੇ ਮਿਲਕ ਪਾਊਡਰ ਪਾ ਸਕਦੇ ਹੋ, ਤੇ ਫਿਰ ਤੁਸੀਂ ਮਲਾਈ ਨਾ ਪਾਓ, ਤੇ ਦੋਨਾਂ ਵਿੱਚੋਂ ਇੱਕ ਚੀਜ਼ ਜਿਹੜੀ ਵੀ ਤੁਸੀਂ ਪਾਣੀ ਚਾਹੋ ਤੇ ਪਾ ਸਕਦੇ ਹੋ ਇਹਦੇ ਵਿੱਚ। ਤੇ ਦੇਖੋ, ਹੁਣ ਇਹਨੂੰ ਮਿਕਸ ਕਰ ਦੇਵਾਂਗੇ ਫਿਰ ਆਪਾਂ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਦੁੱਧ ਲਵਾਂਗੇ। ਦੁੱਧ ਮੈਂ ਸਿਰਫ ਅੱਧੀ ਕੌਲੀ ਲਈ ਹੈ ਤੇ ਜ਼ਿਆਦਾ ਦੁੱਧ ਵੀ ਨਹੀਂ ਆਪਾਂ ਨੇ ਯੂਜ਼ ਕਰਨਾ ਇਹਦੇ ਵਿੱਚ। ਥੋੜ੍ਹਾ ਥੋੜ੍ਹਾ ਜਿਹਾ ਦੁੱਧ ਪਾ ਕੇ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਲਮਸ ਨਾ ਰਹਿ ਜਾਵੇ। ਤੇ ਇੰਨੀ ਟੇਸਟੀ ਖੁਸ਼ਬੂ ਇੰਨੀ ਆ ਰਹੀ ਹੈ ਇਹਦੇ ਵਿੱਚ ਕਿ ਬਹੁਤ ਹੀ ਇੱਕ ਸੂਜੀ ਹੋਰ ਜਿਹੜਾ ਆਪਣਾ ਵੇਸਣ ਪਾਇਆ ਉਹਦੀ ਜਿਹੜੀ ਖੁਸ਼ਬੂ ਹੈ ਬਹੁਤ ਹੀ ਵਧੀਆ ਆਉਂਦੀ ਹੈ। ਤਾਂ ਇਸ ਤਰ੍ਹਾਂ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ। ਦੁੱਧ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਹੀ ਪਾਵਾਂਗੇ, ਇਕੱਠਾ ਦੁੱਧ ਨਹੀਂ ਪਾਉਣਾ ਆਪਾਂ ਨੇ। ਮਿਕਸ ਕਰੀ ਜਾਵਾਂਗੇ ਤੇ ਥੋੜ੍ਹਾ ਥੋੜ੍ਹਾ ਜਿਹਾ ਦੁੱਧ ਆਪਾਂ ਪਾਈ ਜਾਵਾਂਗੇ। ਤੇ ਤੁਸੀਂ ਘਰ ਦੇ ਵਿੱਚ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਆਪਣੀ ਜਿਹੜੀ ਬਰਫੀ ਹੈ ਬਸ 10 ਤੋਂ 12 ਮਿੰਟ 'ਚ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ। ਜ਼ਿਆਦਾ ਟਾਈਮ ਨਹੀਂ ਲੱਗਦਾ, ਘਰ 'ਚ ਮਹਿਮਾਨ ਵੀ ਆ ਜਾਣ ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਜਦੋਂ ਵੀ ਮਿੱਠਾ ਖਾਣ ਦਾ ਆਪਣਾ ਜੀਅ ਕਰਦਾ ਤੇ ਆਪਾਂ ਇਹਨੂੰ ਬਹੁਤ ਸੌਖੇ ਤਰੀਕੇ ਨਾਲ ਘਰ ਦੇ ਵਿੱਚ ਹੀ ਘਰ ਦੇ ਹੀ ਸਮਾਨ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬੱਚਿਆਂ ਨੂੰ ਵੀ ਖਵਾ ਸਕਦੇ ਹਾਂ। ਤਾਂ ਦੇਖੋ, ਇਹਨੂੰ ਹੁਣ ਆਪਾਂ ਨੇ ਮਿਕਸ ਕਰ ਲਿਆ ਸਾਰਾ, ਜੋ ਵੀ ਆਪਣੇ ਇਹਦੇ ਵਿੱਚ ਪਾਉਣਾ ਸੀ ਸਾਰਾ ਕੁਛ ਆਪਾਂ ਨੇ ਪਾ ਲਿਆ। ਹੁਣ ਲਾਸਟ ਵਿੱਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪੀਸੀ ਹੋਈ ਚੀਨੀ। ਮੈਂ ਇੱਕ ਕੌਲੀ ਚੀਨੀ ਲੈ ਲਈ ਸੀ, ਇਹਨੂੰ ਮਿਕਸੀ ਦੇ ਵਿੱਚ ਮੈਂ ਚਲਾ ਲਿਆ ਸੀ ਤਾਂ ਕਿ ਜਿਹੜੀ ਚੀਨੀ ਹੈ ਬਿਲਕੁਲ ਬਰੀਕ ਹੋ ਸਕੇ। ਚੀਨੀ ਦਾ ਆਪਾਂ ਨੇ ਪਾਊਡਰ ਬਣਾ ਲਿਆ। ਤਾਂ ਦੇਖੋ, ਹੁਣ ਇਹਨੂੰ ਮਿਕਸ ਕਰਾਂਗੇ ਆਪਾਂ, ਥੋੜ੍ਹਾ ਥੋੜ੍ਹਾ ਜਿਹਾ ਪਾ ਕੇ ਇਸ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਬਰਫੀ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਦੇਖੋ, ਇਹਨੂੰ ਹੁਣ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਬੂਰਾ ਪਾਈ ਜਾਣਾ ਤੇ ਇਹਨੂੰ ਮਿਕਸ ਕਰੀ ਜਾਣਾ। ਇੱਦਾਂ ਆਪਾਂ ਨੇ ਇਹਨੂੰ ਮਿਕਸ ਕਰਨਾ, ਲੰਪਸ ਨਹੀਂ ਰਹਿਣਾ ਚਾਹੀਦਾ ਕੋਈ ਵੀ। ਤਾਂ ਦੇਖੋ, ਹੁਣ ਜਿੰਨਾ ਵੀ ਬੂਰਾ ਹੈ ਆਪਾਂ ਨੇ ਸਾਰਾ ਹੀ ਇਹਦੇ ਵਿੱਚ ਪਾ ਦੇਣਾ ਹੈ। ਥੋੜ੍ਹਾ ਜਿਹਾ ਬੂਰਾ ਫੇਰ ਰੱਖ ਲੈਂਦੇ ਹਾਂ ਆਪਾਂ। ਬਸ ਇੰਨਾ ਕੁ ਆਪਾਂ ਜਿਹੜਾ ਬੂਰਾ ਹੈ ਆਪਾਂ ਨੇ ਪਾ ਦਿੱਤਾ ਹੈ ਤੇ ਹੁਣ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ ਆਪਾਂ। ਬਾਕੀ ਥੋੜ੍ਹਾ ਜਿਹਾ ਮੈਨੂੰ ਮਿੱਠਾ ਤੇਜ਼ ਲੱਗ ਰਿਹਾ ਸੀ, ਕਿਉਂਕਿ ਚੀਨੀ ਥੋੜ੍ਹੀ ਜਿਹੀ ਜ਼ਿਆਦਾ ਮਿੱਠੀ ਵੀ ਹੈ, ਤੇ ਮੈਂ ਬਾਕੀ ਦਾ ਜਿਹੜਾ ਬੂਰਾ ਰੱਖ ਲਿਆ। ਤਾਂ ਹੁਣ ਇਹਨੂੰ ਮਿਕਸ ਕਰ ਲਵਾਂਗੇ। ਬਹੁਤ ਆਪਣੀ ਬਰਫੀ ਜਿਹੜੀ ਹੈ, ਬਰਫੀ ਦਾ ਜਿਹੜਾ ਡੋ ਬਣ ਕੇ ਤਿਆਰ ਹੈ। ਹੁਣ ਇੱਥੇ ਮੈਂ ਪਲੇਟ ਵਿੱਚ ਦੇਸੀ ਘਿਓ ਲਗਾਵਾਂਗੀ, ਰਿਫਾਈਨਡ ਆਇਲ ਵੀ ਲਗਾ ਸਕਦੇ ਹੋ। ਆਪਾਂ ਨੇ ਪਲੇਟ ਨੂੰ ਗਰੀਸ ਕਰ ਲੈਣਾ। ਜਿਹੜੇ ਭਾਂਡੇ 'ਚ ਵੀ ਤੁਸੀਂ ਬਰਫੀ ਜਮਾਣੀ ਹੈ, ਉਹਨੂੰ ਹਲਕਾ ਜਿਹਾ ਗਰੀਸ ਕਰ ਲਵਾਂਗੇ, ਉਹਦੇ ਨਾਲ ਜਿਹੜੀ ਆਪਣੀ ਬਰਫੀ ਨਾਲ ਨਹੀਂ ਚਿਪਕਦੀ। ਤਾਂ ਦੇਖੋ, ਇਹਨੂੰ ਆਪਾਂ ਦੇਸੀ ਘਿਓ ਨਾਲ ਗਰੀਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਜਿੰਨਾ ਵੀ ਆਪਣਾ ਬਰਫੀ ਦਾ ਡੋ ਹੈ ਸਾਰਾ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਤੇ ਬਹੁਤ ਹੀ ਸੌਖੀ ਹੈ ਔਰ ਇਹਨੂੰ ਹਰ ਕੋਈ ਬਣਾ ਸਕਦਾ ਹੈ, ਕੁਛ ਵੀ ਇਹਦੇ ਵਿੱਚ ਮੁਸ਼ਕਿਲ ਨਹੀਂ ਹੈਗੀ। ਤੇ ਇੱਦਾਂ ਆਪਾਂ ਨੇ ਇਹ ਡੋ ਨੂੰ ਸਾਰਾ ਕੱਢ ਲੈਣਾ ਵੇ। ਤੇ ਇਹਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ। ਪਹਿਲਾਂ ਵੀ ਇਹਦੀ ਜਦੋਂ ਆਪਾਂ ਭੁੰਨ ਰਹੇ ਸੀ ਆਟਾ, ਜਦ ਵੀ ਇਹਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ, ਹੁਣ ਬਣਨ ਤੋਂ ਬਾਅਦ ਵੀ ਇਹਦੀ ਖੁਸ਼ਬੂ ਹੈ ਬਹੁਤ ਵਧੀਆ ਆ ਰਹੀ ਹੈ। ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਸਕੁਏਅਰ ਸ਼ੇਪ ਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਦੇਵਾਂਗੇ। ਤਾਂ ਆਪਣੀ ਜਿਹੜੀ ਬਰਫੀ ਦਾ ਜਿਹੜਾ ਬੈਟਰ ਹੈ, ਬਿਲਕੁਲ ਜਿਹੜਾ ਡੋ ਹੈ ਸੈੱਟ ਹੋ ਗਿਆ ਹੈ ਪਲੇਟ ਦੇ ਵਿੱਚ। ਹੁਣ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਵਾਂਗੇ 1 ਘੰਟੇ ਲਈ। 1 ਘੰਟੇ ਲਈ ਆਪਾਂ ਨੇ ਫਰਿੱਜ ਵਿੱਚ ਇਹਨੂੰ ਰੱਖ ਦੇਣਾ ਤਾਂ ਕਿ ਜਿਹੜੀ ਬਰਫੀ ਆਪਣੀ ਬਿਲਕੁਲ ਸੈੱਟ ਹੋ ਜਾਏਗੀ ਉਹਦੇ ਨਾਲ। ਤੇ ਇਸ ਤਰ੍ਹਾਂ ਆਪਾਂ ਨੇ ਪਲੇਟ ਦੇ ਵਿੱਚ ਹੀ ਸੈੱਟ ਕਰ ਲਿਆ ਹੈ। ਹੁਣ ਫਰਿੱਜ ਵਿੱਚ ਰੱਖ ਦੇਵਾਂਗੇ ਇਹਨੂੰ। ਤੇ ਉਨੀ ਦੇਰ ਆਪਾਂ ਅਗਲਾ ਜਿਹੜਾ ਵੀ ਆਪਣਾ ਘਰ ਦਾ ਕੰਮ ਹੈ ਆਪਾਂ ਨਿਬੇੜ ਲਵਾਂਗੇ। ਤੇ 1 ਘੰਟਾ ਹੋ ਗਿਆ ਤੇ ਬਰਫੀ ਮੈਂ ਬਾਹਰ ਕੱਢ ਲਈ ਹੈ। ਹੁਣ ਇਹਨੂੰ ਆਪਾਂ ਕੱਟ ਕਰ ਲਵਾਂਗੇ। ਮੇਰੇ ਜਿਹੜੇ ਫੋਨ ਦੀ ਬੈਟਰੀ ਸੀ ਉਹ ਲੋ ਸੀ, ਮੈਂ ਤੁਹਾਨੂੰ ਕਲੀਅਰ ਨਹੀਂ ਦਿਖਾ ਪਾਈ।
ਲਾਈਟ ਵੀ ਚਲੀ ਗਈ ਸੀ ਤੇ ਇਹਦੀ ਜਿਹੜੀ ਬੈਟਰੀ ਉਹ ਲੋ ਹੋ ਗਈ ਸੀ, ਤੇ ਇਸ ਕਰਕੇ ਮੈਂ ਤੁਹਾਨੂੰ ਬਿਲਕੁਲ ਕਲੀਅਰ ਵਧੀਆ ਨਜ਼ਰ ਆ ਰਹੀ ਹੈ। ਇਹ ਕਲਰ ਹੈ ਆਪਣੀ ਬਰਫੀ ਦਾ, ਬਣ ਕੇ ਤਿਆਰ ਹੋ ਗਈ ਹੈ। ਤਾਂ ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਤੇ ਬਹੁਤ ਵਧੀਆ ਆਪਣੀ ਘਰ ਦੇ ਵਿੱਚ ਆਪਾਂ ਨੇ ਬਰਫੀ ਬਣਾ ਕੇ ਤਿਆਰ ਕਰ ਲਈ ਹੈ। ਤੇ ਤੁਸੀਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡਾ ਆਪਣਾ ਚੈਨਲ Gill Punjabi cooking. ਤੇ ਆਪਾਂ ਫਿਰ ਨਵੀਂ ਰੈਸਪੀ ਲੈ ਕੇ ਆਵਾਂਗੇ ਤੁਹਾਡੇ ਲਈ। ਇਸੇ ਚੈਨਲ ਦੇ ਉੱਤੇ ਤੁਹਾਡੇ ਲਈ ਬਹੁਤ ਵਧੀਆ ਵਧੀਆ ਰੈਸਪੀਜ਼ ਆਪਾਂ ਲੈ ਕੇ ਆ ਰਹੇ ਹਾਂ, ਤੇ ਛੇਤੀ ਛੇਤੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।